ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸੈਦੋਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਆਹ ਦੋ ਤਾਜ਼ੀਆਂ ਸੂਈਆਂ ਵਹਿੜਾਂ ਇੱਧਰ, ਆਹ ਇੱਕ ਉੱਚਾ ਬੱਚਾ ਤੇ ਇੱਕ ਹੋਰ ਤਾਜ਼ੀ ਸੂਈ ਆ ਜੀ। ਟੋਟਲ ਪੰਜ ਵਹਿੜਾਂ ਸੇਲ ਕਰਨੀਆਂ, ਇੱਕ ਆ ਲਾਸਟ ਤੇ ਤੋਕੜ ਗੱਭਣ ਦਿਖਾਵਾਂਗੇ। ਤੇ ਵੀਰ ਜੀ ਇੱਕ ਜ਼ਰੂਰੀ ਬੇਨਤੀ ਇਹ ਆ, ਕਿਸੇ ਕੋਲ ਵੀ ਵੀਡੀਓ ਤੇ ਡੰਗਰ ਖਰੀਦਣਾ, ਆਪਣਾ ਆ ਕੇ ਸੂਇਆ ਡੰਗਰ ਜਿਹੜਾ ਉਹਨੂੰ ਦੋ ਟਾਈਮ ਤਿੰਨ ਟਾਈਮ ਜਿੰਨਾ ਜਿੰਨਾ ਚਿਰ ਤੁਹਾਡੀ ਤਸੱਲੀ ਨਹੀਂ ਹੁੰਦੀ ਚਵਾਈ ਕਰ ਲਿਆ ਕਰੋ, ਤੇ ਜਿਹੜਾ ਕੋਈ ਗੱਭਣ ਡੰਗਰ ਆ ਉਹਨੂੰ ਚੈੱਕ ਪਾਸ ਕਰ ਲਿਆ ਕਰੋ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ ਪਚਾਸੀ ਛਿਆਹਠ ਜ਼ੀਰੋ ਜ਼ੀਰੋ ਉਣੰਜਾ ਅਠਾਰਾਂ। ਗੱਲਬਾਤ ਕਰਾਉਂਦੇ ਆ ਵੀਰ ਨਾਲ, ਲੈਂਦੇ ਇਹਨਾਂ ਦੀ ਡਿਟੇਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰੇ। ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਪਹਿਲੀ ਵੀਡੀਓ ਤੇ ਕਿੰਨੇ ਕੁ ਆ ਗਏ ਫੋਨ?
ਫੋਨ ਬੜੇ ਆਏ ਵੀਰੇ।
ਵੇਖ ਗਿਆ ਮਾਲ ਸਾਰਾ ਜੀ?
ਵੇਖ ਗਿਆ, ਵੇਖ ਗਿਆ।
ਠੀਕ ਹੈ ਜੀ।
ਹਾਂਜੀ।
ਅੱਜ ਕਿੰਨੀਆਂ ਸੇਲ ਕਰਨੀਆਂ ਜੀ?
ਅੱਜ ਪੰਜ ਆ।
ਪੰਜ ਵਿੱਚੋਂ ਸਾਰੀਆਂ ਸੂਈਆਂ ਹੀ ਆ?
ਹਾਂਜੀ। ਸਾਰੀਆਂ ਸੂਈਆਂ ਵੀਰੇ।
ਠੀਕ ਹੈ ਜੀ, ਤਿੰਨ ਤਾਜ਼ੀਆਂ ਸੂਈਆਂ?
ਹਾਂਜੀ, ਤਿੰਨ ਤਾਜ਼ੀਆਂ, ਇੱਕ ਤੋਕੜ ਆ, ਇੱਕ ਤੋਕੜ ਗੱਭਣ ਆ।
ਅੱਛਾ ਠੀਕ ਹੈ ਜੀ।
ਹਾਂਜੀ।
ਤੋਕੜ ਮਗਰ ਵੀ ਬੱਚਾ ਹੈਗਾ ਕਿ?
ਬੱਚਾ ਹੈਗਾ ਇਹਦੇ ਮਗਰ ਵੀ।
ਠੀਕ ਹੈ, ਫੋਨ ਨੰਬਰ ਦੱਸ ਦਿਓ ਵੀਰ ਜੀ ਆਪਣਾ।
ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਪੰਜਾਹ।
ਠੀਕ ਹੈ, ਨਾਮ ਵੀ ਦੱਸ ਦਿਓ ਜੀ।
ਜਗਤਾਰ ਸਿੰਘ, ਪਿੰਡ ਸੈਦੋਕੇ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਮਹਿਤਾ ਚੌਂਕ, ਤਹਿਸੀਲ ਬਾਬਾ ਕਾਲਾ।
ਠੀਕ ਹੈ, ਮਹਿਤਾ ਚੌਂਕ ਦੇ ਲਾਗੇ ਹੀ ਪਿੰਡ ਪੈਂਦਾ ਤੁਹਾਡਾ।
ਬਿਲਕੁਲ ਲਾਗੇ। ਹਾਂਜੀ ਹਾਂਜੀ।
ਠੀਕ ਹੈ, ਸ਼ੁਰੂਆਤ ਕਰੀਏ ਆਪਾਂ ਆਹ ਵੈੜ ਤੋਂ ਸ਼ੁਰੂਆਤ ਕਰਦੇ ਹਾਂ। ਆਹ ਵੇਖੋ ਜੀ, ਥਣ ਥੁਣ ਬੜਾ ਸੋਹਣਾ ਲੱਗਾ ਵੈੜ ਨੂੰ। ਆਹ ਵੇਖੋ ਜੀ, ਪਿੱਛੇ ਤੇ ਬੱਚਾ ਕੀ ਆ ਗਿਆ ਵੀਰ ਜੀ?
ਵੱਛੀ ਹੈ।
ਅੱਛਾ, ਆਹ ਵੱਛੀ ਆ ਜੀ ਇਹਦੀ। ਠੀਕ ਆ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਦਰਾਂ ਕੁ ਦਿਨ ਹੋ ਗਏ।
ਅੱਛਾ, ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਨੌ ਦਸ ਲੀਟਰ ਐਵਰੇਜ ਤਿਆਰ ਹੈ ਬਿਲਕੁਲ।
ਅੱਛਾ, ਨੌ ਦਸ ਲੀਟਰ ਦੁੱਧ ਤਿਆਰ ਆ।
ਬਾਕੀ ਠੰਡੀ ਸੀ ਇਦਾਂ।
ਠੀਕ, ਠੰਡੀ ਸੀਲ ਆ?
ਠੰਡੀ ਸੀ।
ਰੱਸੀ ਪਾ ਕੇ ਚੋਨੇ?
ਨਹੀਂ, ਇਦਾਂ ਸੀ।
ਸੂਆ ਕਿੰਨਵਾਂ ਆਊਗਾ ਇਹਦਾ?
ਸੂਆ ਪਹਿਲਾ ਜੀ।
ਪਹਿਲਾ ਸੂਆ।
ਹਾਂਜੀ।
ਠੀਕ ਆ, ਤੋਰ ਦੋ ਇਹਨੂੰ ਜੀ। ਆਹ ਵੇਖੋ ਜੀ, ਚੈੱਕ ਕਰ ਲਓ ਜੀ, ਹਵਾਨਾ ਚੈੱਕ ਕਰੋ ਕਰਮਾਂ ਵਾਲੀ ਦਾ। ਆਹ ਵੇਖਿਆ, ਪੂਰਾ ਐ ਨਿਖੜਵਾ ਥਣ ਲੱਗਾ, ਗੈਪ ਤੇ ਥਣ ਸੋਹਣੀ ਆ ਜੀ। ਪੰਦਰਾਂ ਦਿਨ ਹੋ ਗਏ ਵੀਰ ਦੱਸਦਾ ਸੂਈ ਨੂੰ, ਪਿੱਛੇ ਬੱਚਾ ਇਹਦੇ ਵੱਛੀ ਆ ਜੀ।
ਵਾਲਿਆਂ ਚੱਲ ਪਈ ਹੈ।
ਆਹ ਵੇਖੋ ਹਵਾਨਾ ਐ ਫਿਕਸ ਜਿਹਾ ਆਰਡਰ ਆ, ਤੇ ਜਿੰਨਾ ਵੀ ਹੈਗਾ ਬਹੁਤ ਹੀ ਸੋਹਣਾ ਵਾ। ਆਹ ਵੇਖ ਸਕਦੇ ਹੋ ਤੁਸੀਂ, ਬਾਕੀ ਪੂਰੀ ਕਾਇਮ ਆ, ਕੋਈ ਲਿੱਸੀ ਲੁੱਸੀ ਨਹੀਂ ਗੀ। ਥਣ ਥੁਣ ਵੀ ਬੜਾ ਸੋਹਣਾ ਲੱਗਾ। ਦੁੱਧ ਵਾਧੂ ਥੋੜਾ ਬਹੁਤਾ ਕਿ ਨਹੀਂ?
ਦੁੱਧ ਵੀ ਤਾਂ ਵਧੂਗੀ ਜੀ, ਸੇਵਾ ਚਾਹੀਦੀ ਹੋਵੇ।
ਠੀਕ, ਕਿੰਨਾ ਕਰ ਜੂਗੀ?
ਦੁੱਧ ਗਿਆਰਾਂ ਬਾਰਾਂ ਲੀਟਰ ਚਵਾਊਗੀ ਹੁਣ ਦਾ ਲੀਟਰ।
ਹੁਣ ਤਾਂ ਦਸ ਲੀਟਰ ਹੀ ਆ, ਦਸ ਲੀਟਰ ਚਵਾ ਦੇਣਾ।
ਹਾਂਜੀ।
ਠੀਕ ਹੈ ਜੀ, ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀ ਵੇਖੋ ਦੇਣ ਲੈਣ ਵਾਲਾ ਪੱਚੀ ਹਜ਼ਾਰ ਰੁਪਈਆ।
ਪੱਚੀ ਹਜ਼ਾਰ, ਮੌਕੇ ਤੇ ਛੋਟ ਛੱਪਾ।
ਹਾਂਜੀ। ਥੋੜੀ ਬਹੁਤੀ ਹੋਈ ਛੋੜ ਵਾਲੀ।
ਠੀਕ ਹੈ ਜੀ, ਵੀਰ ਨੂੰ ਫੋਨ ਕਰ ਲਿਓ। ਵੱਛੀ ਵੀ ਪੂਰੀ ਨਸਲ ਦੀ ਬਹੁਤ ਹੀ ਸੋਹਣੀ ਆ, ਇਹਦੇ ਪਿੱਛੇ ਦੂਜੇ ਨੰਬਰ ਤੇ ਦਿਖਾਉਣੀ ਆ, ਤਾਜੀ ਸੂਈ ਆ ਵੈੜ। ਥਾਣ ਥੂਣ ਚੈੱਕ ਕਰ ਲਓ ਕਰਮਾਂ ਵਾਲੀ ਦਾ। ਆਹ ਵੇਖੋ ਜੀ ਥਾਣ, ਆਹ ਵੇਖੋ ਫੇਸ ਕੁਆਲਿਟੀ, ਤੇ ਰਾਤ ਦੀ ਸੂਈ ਆ, ਨਾੜੂ ਬੱਚੇ ਦਾ ਨਾਲ ਆ ਜੀ।
ਰਾਤ ਦੀ ਸੂਈ ਹੈ।
ਆਹ ਵੇਖ ਸਕਦੇ ਆ, ਠੀਕ ਆ, ਕੱਚਾ ਨਾੜੂ, ਗਿੱਲਾ ਨਾੜੂ ਆ ਜੇ। ਤੇ ਵੱਛਾ ਭਾਜੀ ਇਹਦੇ ਮਗਰ?
ਅੱਛਾ ਬੱਚਾ ਬੱਚਾ
ਠੀਕ ਆ ਜੀ। ਇਹ ਰਾਤ ਦੀ ਸੂਈ ਆ?
ਰਾਤ
ਠੀਕ ਠੀਕ। ਤੇ ਜੇਰ ਜੂਰ ਸੁੱਟਤੀ ਇਹਨੇ?
ਜੀ ਜੀ ਪੱਕਾ।
ਠੀਕ ਆ ਜੀ। ਤੇ ਇਹ ਕਿੰਨਾ ਦੁੱਧ ਚਵਾਊਗੀ?
ਦੁੱਧ ਵੀ ਪੰਦਰਾਂ ਸੋਲਾਂ ਲੀਟਰ ਚੋਣਾ ਚਾਹੀਦਾ ਇਹਨੂੰ।
ਠੀਕ ਆ। ਬੋਲਾ ਕਿੰਨਾ ਕੁ ਚੋਇਆ ਜੀ?
ਬੋਲਾ ਛੇ ਲੀਟਰ ਚੋਇਆ ਇਹ।
ਛੇ ਲੀਟਰ ਦੁੱਧ ਬੋਲਾ ਚੋਇਆ ਜਿਹੜਾ ਸਵੇਰੇ ਚੋਇਆ।
ਹਾਂ ਹਾਂ, ਸਵੇਰੇ ਚੋਇਆ ਜਿਹੜਾ। ਹੁਣ ਰਾਤ ਨੂੰ ਚੋਣੀ, ਦੂਜੀ ਚਵਾਈ ਹੋਣੀ ਹੈ।
ਅੱਛਾ, ਦੂਜੀ ਚਵਾਈ ਹੋਣੀ ਆ।
ਹਾਂਜੀ,
ਠੀਕ ਹੈ। ਇਹਦਾ ਸੂਆ ਕਿੰਨਵਾ ਜੀ?
ਸੂਆ ਦੂਜਾ ਹੀ ਆ, ਬਾਕੀ ਤੀਜਾ ਵੀ ਮੰਨ ਲਏ ਬੰਦਾ, ਘਰ ਆਪਾਂ ਦੂਜਾ ਕਰਕੇ ਲਿਆਂਦੀ ਆ, ਲਿਆਂਦੀ ਆ ਆਪਾਂ ਜਾਂਦੇ ਦੂਜਾ ਹੋਵੇ ਤੀਜਾ, ਬਾਕੀ ਆਪਣੀ ਸਮਝ ਲੈਣੀ ਕਿਸੇ ਨੇ।
ਠੀਕ ਹੈ ਜੀ। ਠੀਕ, ਅਗਲੇ ਨੇ ਤੁਹਾਨੂੰ ਦੂਜਾ ਕਹਿ ਕੇ ਦਿੱਤੀ ਆ, ਹੋਵੇ ਤੀਜਾ ਭਾਵੇਂ ਜਨਵਾ, ਬਾਕੀ ਅਗਲੇ ਦੀ ਸਮਝ।
ਹਾਂਜੀ,
ਠੀਕ, ਇਹਨੂੰ ਤੋਰ ਦਿਓ ਜੀ। ਆਹ ਵੇਖੋ ਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਕੱਦ ਕਾਠ ਤੇ ਬੇਲ ਬਹੁਤ ਠੀਕ ਆ, ਵਧੀਆ ਲੰਮੀ ਆ। ਆਹ ਵੇਖੋ ਜੀ, ਹਵਾਨਾ ਚੈੱਕ ਕਰ ਲਓ। ਇਸ ਟਾਈਮ ਤੇ ਇਹਦੇ ਕੋਲ ਬੋਲਾ ਕਿੰਨਾ ਦੱਸਿਆ ਭਾਜੀ?
ਬਾਰਾਂ ਲੀਟਰ ਹੋਊਗਾ।
ਬਾਰਾਂ ਲੀਟਰ ਬੋਲਾ ਤੇ ਛੇ ਲੀਟਰ ਚੋਇਆ ਵਾ।
ਆਪਾਂ ਛੇ ਲੀਟਰ ਚੋਇਆ ਸਵੇਰੇ, ਪੂਰੀ ਖਾਲੀ ਨਹੀਂ ਖਾਲੀ ਨਹੀਂ ਕੀਤੀ।
ਬਾਕੀ ਖਾਲੀ ਖੁੱਲੀ ਅਜੇ ਨਹੀਂ ਕੀਤੀ, ਆ ਵੇਖ ਸਕਦੇ ਆ। ਬਾਕੀ ਹੈ ਆ ਕਿ ਸੂਆ ਡੰਗਰ ਜਦੋਂ ਲੱਪੇ ਚ ਆਉਂਦਾ, ਥੋੜਾ ਤਾਜ਼ਾ ਸੂਆ ਹੁੰਦਾ ਜਦੋਂ, ਚੈੱਕ ਕਰ ਲਓ। ਬਾਕੀ ਹੈ ਵੈੜ ਦੁੱਧ ਵਾਲੀ ਹੈ ਜੀ। ਦੁੱਧ ਭਾਜੀ ਕਿੰਨਾ ਚਵਾ ਜੂਗੀ ਇਹ?
ਦੁੱਧ ਵੀ ਸੇਵਾ ਦਾ ਦੁੱਧ ਚੌਦਾਂ ਪੰਦਰਾਂ ਲੀਟਰ ਚੋਣਾ ਚਾਹੀਦਾ ਇਹਨੂੰ, ਪੰਦਰਾਂ ਸੋਲਾਂ ਵੀ ਚਵਾ ਸਕਦੀ ਹੈ, ਕੋਈ ਵੀਹ ਵੀ ਚਵਾ ਸਕਦੀ, ਪਰ ਸੇਵਾ ਵਾਲਾ ਆਇਆ ਕਦੇ ਨਸਲ 'ਚ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਬਾਕੀ ਹੈ ਇਹ ਆ ਕਿ ਥਾਣ ਥੂਣ ਦਾ ਗੈਪ ਚੰਗਾ ਇਹਦੇ।
ਹਾਂਜੀ,
ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀ ਅਠੱਤੀ ਹਜ਼ਾਰ ਰੁਪਇਆ।
ਅਠੱਤੀ ਹਜ਼ਾਰ ਰੁਪਈਆ।
ਹਾਂਜੀ, ਕਰ ਦਾਂਗੇ ਵੀਰਾ, ਖੁੱਲਾ ਵੀ ਹੋ ਜਾਊ, ਬਾਕੀ ਫੋਨ ਲਾਵੇ ਕੋਈ।
ਮੌਕੇ ਤੇ ਛੋਟ ਕਿੰਨੀ? ਠੀਕ, ਖੁੱਲਾ ਹੋ ਜੂ ਮਾਨਦਾਨ। ਠੀਕ, ਬਾਕੀ ਫੋਨ ਲਾ ਲਿਆ ਜਿਹਨੇ ਫੋਨ ਲਾ ਲਿਆ, ਨਾਰਾਜ਼ ਕਿਸੇ ਨੂੰ ਨਹੀਂ ਕਰਨਾ।
ਹਾਂਜੀ,
ਆਹ ਵੇਖੋ ਜੀ, ਕੋਈ ਫਿਕਸ ਰੇਟ ਨਹੀਂ। ਹਵਾਨਾ ਇੱਕ ਵਾਰ ਫੇਰ ਚੈੱਕ ਕਰ ਲਓ। ਥਾਣ ਦੀ ਕੁਆਲਿਟੀ ਬੜੀ ਸੋਹਣੀ ਲੱਗੀ ਆ ਕਰਮ ਵਾਲੀ ਨੂੰ। ਆਹ ਵੇਖੋ ਜੀ, ਥਾਣ ਦੋਵਾਂ ਬੰਨਿਓ ਵੇਖ ਲਓ। ਆਹ ਵੇਖੋ, ਫੇਸ ਫੂਸ ਵੀ ਸੋਹਣਾ। ਹੁਣ ਆਪਾਂ ਤੁਹਾਨੂੰ ਦਿਖਾਉਣੀ ਹੈ। ਆਹ ਵੇਖੋ ਤੋਕੜ ਆ, ਉੱਚਾ ਬੱਚਾ ਵੀਰ ਦੱਸਦਾ ਇਹਦਾ। ਤਕਰੀਬਨ ਦੋ ਦੋ ਮਹੀਨੇ ਹੋ ਗਏ ਹੋਣਗੇ ਵੀਰ ਜੀ ਸੂਈ ਨੂੰ।
ਦੋ ਲਾ ਲੈ, ਤਿੰਨ ਲਾ ਲੈ, ਕੋਈ ਬੱਚੇ ਅੱਛੀ ਮਗਰੇ ਬਟਾ।
ਆਹ ਵੇਖੋ ਜੀ, ਦੋ ਜਾਂ ਤਿੰਨ ਜਿੰਨੇ ਵੀ ਆਈਡੀਆ ਲੱਗਦਾ ਤੁਹਾਡੇ ਕੋਲ ਲਾ ਲਓ। ਆਹ ਇਹਦੀ ਵੱਛੀ ਆ, ਨਾਲ ਪਲੀ ਪਲਾਈ ਵੱਛੀ ਆ ਜੀ। ਤੇ ਥਾਣ ਥੁਣ ਇਹਦਾ ਵੀ ਸੋਹਣਾ ਜੀ। ਠੀਕ ਆ। ਇਹਦਾ ਭਾਜੀ ਸੂਆ ਕਿੰਨਵਾ ਜੀ?
ਸੂਆ ਤੀਜਾ ਇਹਦਾ।
ਤੀਜਾ ਸੂਆ।
ਹਾਂਜੀ,
ਠੀਕ ਹੈ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਨੌ ਲੀਟਰ ਹੈ ਇਹ।
ਨੌ ਲੀਟਰ ਦੁੱਧ।
ਹਾਂਜੀ,
ਠੀਕ ਹੈ ਜੀ, ਸਹੀ। ਇਹਨੂੰ ਤੋਰ ਦਿਓ ਜੀ। ਨੌ ਲੀਟਰ ਦੁੱਧ ਆ ਇਸ ਟਾਈਮ ਤੇ ਇਹਦੇ ਕੋਲ। ਆਹ ਵੇਖ ਸਕਦੇ ਆ, ਥਾਣ ਥੁਣ ਇਹਦਾ ਵੀ ਸੋਹਣਾ ਵਾ। ਤੇ ਬਾਕੀ ਇਹ ਆ ਕਿ ਥੋੜਾ ਲਿੱਸਾਪਨ ਹੈਗਾ ਵੈੜ ਦੇ ਵਿੱਚ। ਨੌ ਕਿਲੋ ਦੁੱਧ ਜਿਹੜਾ ਇਹਦੇ ਕੋਲ ਤਿਆਰ ਆ। ਸੂਆ ਤੀਜਾ ਦੱਸਦਾ ਵੀਰ, ਤੇ ਸੂਈ ਨੂੰ ਦੋ ਤੋਂ ਢਾਈ ਮਹੀਨੇ ਵੀ ਹੋ ਸਕਦੇ ਆ। ਬੱਚਾ ਤੁਹਾਨੂੰ ਦਿਖਾਤਾ, ਤੁਸੀਂ ਆਪ ਅੰਦਾਜ਼ਾ ਲਾ ਲਿਓ ਕਿ ਬੱਚਾ ਕਿੰਨੇ ਚਿਰ ਦਾ ਜੀ। ਆਹ ਵੇਖੋ, ਥਣ ਥੁਣ ਚੈੱਕ ਕਰ ਲਓ ਜੀ, ਸੋਹਣੀ ਆ ਜੀ। ਟੀਕਾ ਟੂਕਾ ਲੱਗਾ ਭਾਜੀ ਇਹਨੂੰ ਕਿ ਨਹੀਂ?
ਨਹੀਂ ਵੀਰਾ, ਟੀਕਾ ਨਹੀਂ ਲੱਗਾ ਕੋਈ।
ਅੱਛਾ, ਟੀਕਾ ਨਹੀਂ ਲੱਗਾ।
ਅਜੇ ਸੂਈ ਤਾਂ ਸਾਂਭੀ ਨਹੀਂ ਕਿਸੇ ਨੇ, ਸਾਂਭਣ ਹੁਣ ਗਈ ਵੈੜ।
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਬਾਕੀ ਦੁੱਧੋਂ ਵਾਜੂ ਥੋੜਾ ਬਹੁਤਾ।
ਦੁੱਧ ਸੇਵਾ ਵਾਲਾ ਬੰਦਾ ਦੁੱਧ ਵਧਣਾ ਵਧਣਾ, ਠੰਡ ਬੜੀ ਹੁਣ ਦੇਣ ਡਈ ਆ ਠੰਡ, ਲੋਹੜੀ ਬਾਅਦ ਦੁੱਧ ਵਧਣਾ ਜਾਂਦਾ।
ਹਾਂ, ਨੌ ਕਿਲੋ ਦੁੱਧ ਹੁਣ ਜਿਹੜਾ ਤਿਆਰ ਆ ਇਹਦੇ ਕੋਲ, ਚਵਾ ਦੇਣਾ ਨੌ ਲੀਟਰ ਜਿਹੜਾ।
ਹੁਣ ਨੌ ਕਿਲੋ ਨੌ ਕਿਲੋ ਦੇ ਚਵਾ ਦੇਣਾ। ਹਾਂਜੀ,
ਠੀਕ ਹੈ ਜੀ। ਤੇ ਇਹਦਾ ਮੁੱਲ ਕਿੰਨਾ ਕਰਨੇ ਜੀ?
ਮੁੱਲ ਬਿਲਕੁਲ ਜਾਇਜ਼ ਅਠਾਰਾਂ ਹਜ਼ਾਰ ਰੁਪਈਆ।
ਅਠਾਰਾਂ ਹਜ਼ਾਰ।
ਹਾਂਜੀ, ਕੋਈ ਬੰਦਾ ਸੇਵਾ ਲੈ ਜੇ, ਵਧੀਆ ਜੀ ਨਜ਼ਾਰੇ ਕਰਦਾ ਕੋਈ ਜਿਹੜਾ ਬਣਦਾ ਸੌ ਫੋਨ ਲਾ ਲੇ ਕੋਈ।
ਮੌਕੇ ਤੇ ਮੌਕੇ ਤੇ ਕਿੰਨਾ ਕਰ ਦੋ ਮਾਨਦਾਨ? ਠੀਕ ਹੈ, ਫੋਨ ਲਾ ਲੈ, ਫਿਕਸ ਨਹੀਂ ਆ ਕੋਈ ਵੀ, ਜਿੱਥੇ ਗੱਲ ਬਣੀ ਬਣਾ ਦੇਣੀ ਆ। ਆਹ ਵੇਖੋ ਜੀ, ਆ ਇਹਨੂੰ ਚੈੱਕ ਕਰੋ ਵੈੜ ਨੂੰ, ਥਾਣ ਤੁਹਾਨੂੰ ਦਿਖਾ ਦਈਏ ਪਹਿਲਾਂ। ਵੈੜ ਨਹੀਂ, ਆਪਾਂ ਇਹਨੂੰ ਗਾਂ ਹੀ ਕਹਿ ਸਕਦੇ ਆ। ਆਹ ਵੇਖੋ ਜੀ, ਥਾਣ ਇਹਦਾ ਵੇਖ ਲਓ, ਥਣ ਪੂਰਾ ਐ ਮੱਝਾਂ ਵਰਗਾ ਥਣ ਲੱਗਾ, ਮੋਟਾ ਮੋਟਾ ਥਣ ਲੱਗਾ। ਆਹ ਵੇਖੋ ਪਿੱਛੇ ਦੇ ਵੱਛੀ ਆ ਜੀ। ਕਿੰਨਾ ਚਿਰ ਹੋ ਗਿਆ ਭਾਜੀ ਸੂਈ ਨੂੰ?
ਇਹਨੂੰ ਵੀਹ ਤੋਂ ਬਾਈ ਦਿਨ ਹੋ ਗਏ।
ਵੀਹ ਤੋਂ ਬਾਈ ਦਿਨ ਹੋ ਗਏ।
ਹਾਂਜੀ,
ਠੀਕ ਆ ਜੀ। ਤੇ ਇਹਨੂੰ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਕੋ ਬਾਰਾਂ ਲੀਟਰ ਹੈ ਹਲੇ।
ਬਾਰਾਂ ਲੀਟਰ ਦੁੱਧ ਆ।
ਹਾਂਜੀ,
ਠੀਕ ਆ ਜੀ, ਵੀਹ ਤੋਂ ਬਾਈ ਦਿਨ ਹੋ ਗਏ ਆ।
ਵੀਹ ਦਾ ਨਾਲਾ ਨੂਲਾ ਮਾਰ ਗਈ ਹੈ।
ਠੀਕ ਹੈ, ਠੀਕ। ਤੇ ਸੂਆ ਕਿੰਨਵਾਂ ਹੋਊ ਇਹਦਾ?
ਸੁਬਾਹ ਤੀਜਾ ਲਾ ਲੇ ਕੋਈ, ਚੌਥਾ ਲਾ ਲੇ, ਆਪਣੀ ਸਮਝ ਕਰਨੀ ਆ, ਆਪਾਂ ਲਿਆਂਦੇ
ਹਾਂਜੀ, ਆਪਣੀ ਸਮਝ ਨਾਲ ਲਾ ਲੇ, ਕਈ ਵਾਰ ਕੋਈ ਪੱਕ ਕੇ ਬਣੀ ਹੁੰਦੀ ਆ।
ਹਾਂ ਕੋਈ ਪਾ ਕੇ ਕੋਈ, ਬਾਕੀ ਲੱਸੀ ਥੋੜਾ ਵੱਧ ਵੀ ਆਪਦੀ, ਘੱਟ ਵੀ ਆਪਦੀ।
ਹਾਂਜੀ, ਠੀਕ ਹੈ ਜੀ। ਤੇ ਬਾਕੀ ਇਹ ਆ ਕਿ ਥੋੜਾ ਲਿੱਸਾਪਨ ਹੈਗਾ।
ਹਾਂਜੀ,
ਤੇ ਇਹਨੂੰ ਵੀ ਤੋੜ ਦਿਓ। ਆਹ ਵੇਖੋ ਜੀ, ਕੱਦ ਕਾਠ ਚੈੱਕ ਕਰ ਲਓ, ਹਵਾਨਾ ਚੈੱਕ ਕਰ ਲਓ। ਇਸ ਟਾਈਮ ਤੇ ਬਾਰਾਂ ਲੀਟਰ ਜਿਹੜਾ ਇਹਦੇ ਕੋਲ ਦੁੱਧ ਤਿਆਰ ਆ, ਪਿੱਛੇ ਇਹਦੇ ਵੱਛੀ ਆ। ਵੀਹ ਦਿਨ ਵੀਰ ਕਹਿੰਦਾ ਹੋ ਗਏ ਸੂਈ ਨੂੰ। ਤੇ ਬਹੁਤ ਹੀ ਸੋਹਣੀ ਆ, ਊਠ ਵਰਗੀ ਚਾਲ ਆ ਜੀ ਇਹਦੀ। ਆਹ ਵੇਖੋ, ਆਹ ਵੇਖੋ ਜੀ, ਵੱਛੀ ਬੜੀ ਸੋਹਣੀ ਆ, ਆਹ ਦੇਖ ਸਕਦੇ ਆ। ਆਹ ਵੇਖੋ। ਤੇ ਇਹ ਭਾਈ ਦੁੱਧੋਂ ਵਾਜੂ ਥੋੜਾ ਬਹੁਤਾ ਕਿ ਨਹੀਂ?
ਦੁੱਧ ਵੀ ਸੇਵਾ ਦਾ ਦੁੱਧ ਆ, ਠੰਡ ਬਾਕੀ ਵਧਣਾ ਵਧਣਾ, ਠੰਡ ਘਟ ਗਈ ਨਾ ਜਦੋਂ ਦੁੱਧ ਸਾਢੇ ਵੱਜ ਜਾਣੇ ਆ, ਠੰਡ ਬੜੀ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਆ। ਇਹਦਾ ਮੁੱਲ ਕਿੰਨਾ ਕਰਦੇ ਜੀ?
ਇਹਦਾ ਮੁੱਲ ਇਕੱਤੀ ਹਜ਼ਾਰ ਰੁਪਈਆ ਕਰ ਦਿਆਂਗੇ, ਖੁੱਲਾ ਆ ਜੇ, ਬਾਕੀ ਕਿਸਮਤ ਜੀ ਦੀ
ਮੌਕੇ ਤੇ ਖੁੱਲਾ ਹੀ ਹੋਊਗਾ। ਬਾਕੀ ਵੱਗੇ ਵੱਡੇ ਵੱਡੇ ਆਫਰ ਲਾ ਦੇਣੇ ਆ, ਇਕੱਤੀ ਹਜ਼ਾਰ ਜੋ ਖੁੱਲਾ ਹੀ ਮਾਨਦਾਨ, ਕੋਈ ਫਿਕਸ ਰੇਟ ਨਹੀਂ।
ਫਿਕਸ ਕੋਈ
ਤੇ ਵੀਰ ਨੂੰ ਫੋਨ ਜ਼ਰੂਰ ਕਰ ਲਿਓ। ਇਹ ਆ ਕਿ ਨਾਰਾਜ਼ ਕਿਸੇ ਨੂੰ ਨਹੀਂ ਕਰਨਾ। ਲਾਸਟ ਤੇ ਆਪਾਂ ਦਿਖਾਉਣੀ ਆ ਵੀ ਆਹ ਵਾ ਜੀ, ਇੱਕ ਨਗੀਨਾ ਦੇਣਾ ਆਪਾਂ। ਤੋਕੜ ਗੱਭਣ ਵੈੜ ਆ ਤੇ ਨਸਲ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ ਇਹਦੀ। ਥਣ ਹਵਾਨਾ ਵੀ ਵੇਖ ਲਓ, ਬਹੁਤ ਹੀ ਸੋਹਣਾ ਲੱਗਾ ਇਹਨੂੰ। ਆਹ ਥਣ ਚੈੱਕ ਕਰੋ ਜੀ ਕਰਮ ਵਾਲੀ ਦਾ। ਕੱਦ ਕਾਠ ਵੱਲੋਂ ਵੀ ਕੋਈ ਕਸਰ ਨਹੀਂ ਹੈਗੀ, ਵੱਡੀ ਆ ਜੀ। ਆਹ ਚੈੱਕ ਕਰੋ ਹਵਾਨਾ।
ਉਹ ਛੇ ਜਾਂਦੀ ਹੈ ਜੀ।
ਮੂੰਹ ਤੋਂ ਛੇ ਦੰਦ।
ਹਾਂ, ਪਹਿਲਾਂ
ਠੀਕ ਹੈ ਜੀ, ਬਹੁਤ ਹੀ ਸੋਹਣੀ। ਸੂਆ ਪਹਿਲਾ, ਮੂੰਹ ਤੋਂ ਛੇ ਦੰਦ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਦਸ ਲੀਟਰ ਹੋਣਾ ਹਾਲੇ।
ਦਸ ਲੀਟਰ।
ਹਾਂਜੀ, ਤਿੰਨਾਂ ਮਹੀਨੇ ਦਾ ਆਪਣਾ, ਤਿੰਨਾਂ ਮਹੀਨਿਆਂ ਦੀ।
ਤੇ ਗੱਭਣ ਕਿੰਨੇ ਚਿਰ ਦੀ ਆ? ਹਾਂਜੀ, ਤਿੰਨਾਂ ਮਹੀਨਿਆਂ ਦੀ ਗੱਭਣ। ਠੀਕ ਆ। ਸੱਜਰ ਨੇ ਦੁੱਧ ਕਿੰਨਾ ਚਵਾਇਆ ਜੀ?
ਸੱਜਾ ਤੋਂ ਬਾਈ ਲੀਟਰ ਚ ਆਇਆ ਕਿਤੇ ਵੀਹ ਬਾਈ।
ਅੱਛਾ, ਬਾਈ ਲੀਟਰ ਦੁੱਧ ਸੱਜਰ ਨੇ ਚਵਾਇਆ।
ਹਾਂਜੀ ਹਾਂਜੀ, ਆਪਾਂ ਲਿਆਂਦੀ ਆ ਤਾਂ
ਠੀਕ ਹੈ ਜੀ। ਇਹ ਇਹ ਇਹਨੂੰ ਤੋੜ ਦਿਓ ਜੀ। ਆਹ ਵੇਖੋ ਜੀ, ਕੱਦ ਕਾਠ ਪੂਰਾ ਵੱਡਾ। ਆਹ ਵੇਖੋ ਜੀ, ਚੈੱਕ ਕਰ ਲਓ ਫੇਸ ਕੁਆਲਿਟੀ। ਦਸ ਕਿਲੋ ਦੁੱਧ ਆ ਤੇ ਇਹਦੇ ਕੋਲ ਤਿੰਨ ਮਹੀਨਿਆਂ ਦੀ ਗੱਭਣ। ਥਾਣ ਥੁਣ ਬੜਾ ਸੋਹਣਾ ਲੱਗਾ ਇਹਨੂੰ। ਲੈ ਜਾਓ ਜੀ। ਆਹ ਵੇਖੋ, ਠੀਕ ਭਾਜੀ, ਤੁਸੀਂ ਆਪਣੇ ਘਰ ਲਿਆ ਕੇ ਚੈੱਕ ਕਰਾਈ ਕਿ ਉਹਨਾਂ ਨੇ ਚੈੱਕ ਕਰਾ ਕੇ ਦਿੱਤੀ ਹੈ ਜੀ?
ਨਹੀਂ, ਉੱਥੇ ਚੈੱਕ ਕਰਾਈ ਆਪ ਡਾਕਟਰ ਤੋਂ, ਉਹਦੇ ਘਰੇ ਚੈੱਕ ਕਰਾ ਕੇ ਫਿਰ ਲੈਂਦੀ।
ਅੱਛਾ, ਤੁਸੀਂ ਚੈੱਕ ਕਰਾਈ ਹੈ। ਠੀਕ ਹੈ, ਚੈੱਕ ਪਾਸ ਆ।
ਚੈੱਕ ਬਸ।
ਠੀਕ ਹੈ ਜੀ। ਤੇ ਚੌਥਾ ਲੱਗ ਗਿਆ ਇਹਨੂੰ ਮਹੀਨਾ ਕਿ ਲੱਗਣਾ ਅਜੇ?
ਚੌਥਾ ਲੱਗਣਾ ਵਾ ਦਸ ਤਰੀਕ ਨੂੰ, ਕੱਲ ਪਰਸੋਂ ਲੱਗ ਜਾਂਦਾ।
ਚੌਥਾ ਲੱਗਣਾ, ਠੀਕ ਆ। ਹੁਣ ਦਸ ਕਿਲੋ ਦੁੱਧ ਆ ਇਹਦੇ ਕੋਲ।
ਹਾਂਜੀ,
ਠੀਕ ਹੈ ਜੀ। ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਪੈਂਤੀ ਹਜ਼ਾਰ ਰੁਪਏ।
ਪੈਂਤੀ ਹਜ਼ਾਰ। ਤੇ ਮਾਣਦਾਨ ਖੁੱਲੇ ਹੋਣਗੇ?
ਇਹ 'ਚੋਂ ਵੀ ਹੋ ਜੂ ਮਾਨਤਾਨ।
ਠੀਕ ਆ, ਫੋਨ ਕਰ ਲਿਓ ਵੀਰ ਨੂੰ। ਤੇ ਬਾਕੀ ਜਿੰਨੀਆਂ ਵੈੜਾਂ ਆਪਾਂ ਦਿਖਾਈਆਂ, ਰੱਸੀ ਪਾਉਣੀ ਪੈਂਦੀ ਆ ਕਿ ਨਹੀਂ ਪਾਉਣੀ ਪੈਂਦੀ?
ਨਹੀਂ, ਰੱਸੀ ਨਹੀਂ ਪਾਉਣੀ ਪੈਂਦੀ ਕਿਸੇ ਨੂੰ।
ਕਰਨੀ ਭਾਜੀ ਕੋਈ ਗੱਲਬਾਤ ਹੋਰ?
ਬਸ ਠੀਕ ਠਾਕ, ਬਾਕੀ ਮੇਰਾ ਵੀਰ ਕੋਈ ਵੀ ਆਵੇ ਚੈੱਕ ਕਰ ਲੈ।
ਠੀਕ ਹੈ ਜੀ।
ਹਾਂਜੀ।
ਆਹੀ ਪੰਜ ਵੈੜਾਂ ਸੇਲ ਕਰਨੀਆਂ, ਬਹੁਤ ਹੀ ਸੋਹਣੀਆਂ ਵੈੜਾਂ ਜੀ। ਬਾਕੀ ਆ ਕੇ ਆਪਣੀ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਜੀ, ਤੁਸੀਂ ਪੈਸੇ ਖਰਚਣੇ ਆ ਜੀ। ਆ ਪੰਜ ਵੈੜਾਂ ਸੇਲ ਕਰਨੀਆਂ, ਜਿਨ੍ਹਾਂ ਵਿੱਚੋਂ ਤਿੰਨ ਸੂਈਆਂ ਤਾਜ਼ੀਆਂ, ਇੱਕ ਤੋਕੜ ਤੇ ਇੱਕ ਤੋਕੜ ਗੱਭਣ ਆ ਜੀ। ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਧੰਨਵਾਦ ਜੀ।